ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਦੀ ਜੈ। ਹਰ ਸੰਗਤ ਜੀਓ, ਮੈਂ ਆਪ ਦੇ ਚਰਨਾਂ 'ਚ ਹਜ਼ੂਰ ਦੀਆਂ ਚੰਦ ਪੰਕਤੀਆਂ ਪੇਸ਼ ਕਰ ਰਿਹਾ। ਉਮੀਦ ਹੈ ਕਿ ਸਾਰੀ ਸੰਗਤ ਗੌਰ ਨਾਲ ਸੁਣੇਗੀ ਤੇ ਉਹਨਾਂ ਤੇ ਅਮਲ ਕਰਨਾ ਜ਼ਰੂਰੀ ਹੈ। ਸਿੱਖ ਨਾਲ ਸਿੱਖ ਲੜੇ ਹੋਏ ਗੁਆਰ, ਸਾਡੇ ਚੱਲ ਰਿਹਾ ਹੈ। ਸਿੱਖ ਨਾਲ ਸਿੱਖ ਲੜੇ ਹੋਏ ਗੁਆਰ, ਅੰਮ੍ਰਿਤ ਰਸ ਨਾ ਕੋਈ ਚਖਾਈਆ। ਸਾਰੀ ਦੁਨੀਆ ਨਾਲੋਂ ਮੈਨੂੰ ਥੋੜੀ ਸਿੱਖੀ ਚੰਗੀ, ਜੋ ਸਿੱਖਿਆ ਵਿੱਚ ਰਖਾਈਆ। ਸਤ ਧਰਮ ਦਾ ਅਪਣਾ ਲਓ ਰਸਤਾ, ਰਹਿਬਰ ਇੱਕੋ ਇੱਕ ਮਨਾਈਆ। ਪਿਛਲੀਆਂ ਰੀਤਾਂ ਦਾ ਬੰਨ੍ਹ ਬਸਤਾ, ਸਾਰੇ ਮਿਲ ਕੇ ਅੱਗੇ ਵਧੋ ਚਾਈ ਚਾਈਆਂ। ਇਹ ਹੁਣ ਤੁਸੀਂ ਵਿਚਾਰ ਕਰੋ ਵੀ ਕਿਆ ਅਸੀਂ ਇਹ ਕਰ ਰਹੇ ਹਾਂ। ਗੁਰ ਗੁਰਸਿੱਖ ਸੁਆਣੀ ਅੱਗੇ, ਗੁਰਮੁਖ ਸੁਆਣੀ ਅੱਗੇ ਖੁੱਲਾ ਦੱਸੇ ਨਾ ਕਿਸੇ ਝੰਟਾ। ਗੁਰਮੁਖ ਸੁਆਣੀ ਅੱਗੇ ਖੁੱਲਾ ਦੱਸੇ ਨਾ ਕਿਸੇ ਝੰਟਾ, ਮਿੰਡੀ ਸੀਸ ਆਪ ਗੰਦਾਈਆ। ਤੇ ਸਾਡੀਆਂ ਬੀਬੀਆਂ ਕਿਤੇ ਵੀ ਬਾਹਰ ਸੰਗਤ ਚੋਂ ਆਉਣਗੀਆਂ ਤੇ ਬਾਕੀ ਬੀਬੀਆਂ ਆਮ ਝਾਂਟੇ ਖੁੱਲੇ ਹੁੰਦੇ ਨੇ, ਤੇ ਸਾਡੀਆਂ ਬੀਬੀਆਂ ਇਕੱਠੀਆਂ ਹੋਣਗੀਆਂ ਤੇ ਕਹਿਣਗੀਆਂ, ਉਹ ਕਹਿਣਗੀਆਂ ਇਹ ਸੱਚੇ ਪਾਤਸ਼ਾਹ ਦੇ ਸਿੱਖ। ਸਤਸੰਗ ਦੱਸਿਆ ਮੁੱਛ ਦਾੜੀ ਰੱਖਣਾ ਕੇਸ, ਸਤਸੰਗ ਦੱਸਿਆ ਮੁੱਛ ਦਾੜੀ ਰੱਖਣਾ ਕੇਸ, ਕੇਸ ਗੜ ਦਿੱਤੀ ਵਿੱਚ ਵਡਿਆਈ ਆ। ਇਹ ਕੇਸਾਂ ਦੀ ਰਹਿਤ ਦਸਮ ਪਾਤਸ਼ਾਹ ਨੇ ਸ਼ੁਰੂ ਕੀਤੀ ਸੀ, ਲੇਕਿਨ ਅੱਜ ਤੋੜੀ ਜਿੰਨਾ ਚਾਹੀਦਾ ਅਸੀਂ ਪੂਰਾ ਅਮਲ ਨਹੀਂ ਕਰ ਸਕਦੇ। ਜਿਹੜੀ ਅਧੂਰੀ ਹੈ, ਅਸੀਂ ਹਿੰਮਤ ਕਰਕੇ ਤੇ ਉਸ ਕਮੀ ਨੂੰ ਪੂਰੇ ਕਰਨਾ ਚਾਹੀਦਾ ਹੈ।
ਕਿਸੇ ਜ਼ੋਰ ਨਾ ਚੱਲੇ ਜਿਨ੍ਹਾਂ ਦਾੜ੍ਹੀ ਕੀਤੀ ਰੱਤੀ, ਕਿਸੇ ਜ਼ੋਰ ਨਾ ਚੱਲੇ ਜਿਨ੍ਹਾਂ ਦਾੜ੍ਹੀ ਕੀਤੀ ਰੱਤੀ, ਬਣ ਕੇ ਚਿੱਟੇ ਕੁੱਕੜ ਚੀਤੂ ਸਭ ਨੂੰ ਆਪ ਬਣਾਏਂਦਾ। ਇਹ ਪਤਾ ਹੋਣਾ ਚਾਹੀਦਾ ਸਾਨੂੰ ਕਿ ਅਸੀਂ ਕੇਸ ਰੰਗਣੇ ਨਹੀਂ। ਅੱਗੇ ਸ਼ਬਦੀ ਧਾਰ ਖੜਕਣ ਵਾਲਾ ਡੰਡਾ, ਅੱਗੇ ਸ਼ਬਦੀ ਧਾਰ ਖੜਕਣ ਵਾਲਾ ਡੰਡਾ, ਹੋਸ਼ ਟਿਕਾਣੇ ਸਭ ਦੀ ਦਇਆ ਕਰਾਈ ਹੈ। ਤੇ ਪਤਾ ਰਿਹਾ ਕਿ ਵਕਤ ਕਿਹੜਾ ਆ ਰਿਹਾ, ਔਰ ਅਸੀਂ ਆਪਣੇ ਆਪ ਕੀ ਮਹਾਰਾਜ ਤੋਂ ਤਰਸ ਮੰਗੈ ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਮਹਾਰਾਜ ਦੀ ਮਰਜ਼ਾਦਾ 'ਚ ਪੂਰੇ ਰਹੀਏ। ਮੈਥੋਂ ਪੰਕਤੀਆਂ ਬੋਲਦੇ ਕੋਈ ਗਲਤੀ ਹੋਈ ਹੋਵੇ, ਮਹਾਰਾਜ ਦੇ ਚਰਨਾਂ ਤੋਂ ਤੇ ਹਰ ਸੰਗਤ ਤੋਂ ਮਾਫੀ ਦਾ ਜਾਚਕ ਹਾਂ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।